ਉਹ ਹੈਗੇ ਜੀ ਕਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਆ ਸੀ ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ ਤੇ ਇਹ ਦੋਨੋਂ ਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ ਚੌਥਾ ਬੰਦਾ ਜਿਹੜਾ ਮੈਂ ਦੱਸ ਰਿਆ ਤੁਹਾਨੂੰ ਸੁਖਸ਼ੇਰ ਪਾਲ ਸਿੰਘ 엘ያስ ਆਕਾਸ਼ ਹੈਗਾ ਇਹਨੇ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੌਜਿਸਟਿਕ ਸਪੋਰਟ ਸੀਗੀ ਔਨ ਗਰਾਉਂਡ ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਇੱਕ ਦੋ ਦਿਨ ਪਹਿਲਾਂ ਲਈ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਠਾਰ ਜਿੱਥੇ ਰੁਕੇ ਹੋਏ ਸੀਗੇ ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ ਆਪਾਂ ਕਲਕਾ ਤੋਂ ਅਰੈਸਟ ਕੀਤਾ ਸੀ ਦਵਿੰਦਰ ਪਾਲ ਸਿੰਘ ਉਹ 엘ਿਆਸ ਟਿੰਕੂ ਉਹ ਵੀ ਟਿੰਕਾ ਉਹ ਵੀ ਇੰਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਸੁਹਾੜੇ ਥਾੜੇ ਦੇ ਏਰੀਏ 'ਚ ਅੱਗੇ ਜਾ ਕੇ ਮੋਟਰਸਾਈਕਲ ਖੜਾ ਕਰਕੇ ਫਿਰ ਟੈਕਸੀ ਤੇ ਸ਼ਿਫਟ ਹੋ ਗਏ ਸੀਗੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ ਉਹਨੂੰ ਐਕਟਿਵ ਨੌਲੇਜ ਪੂਰੀ ਨੌਲੇਜ ਸੀਗੀ ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ ਤੇ ਉਸ ਲੜੀ ਦੇ ਚੱਲਦੇ ਹੋਏ ਹੁਣ ਜਿਹੜੇ ਸਾਡਾ ਮੋਡਿਊਲ ਹੈਗਾ ਇਹਦੇ ਤੇ ਸਾਰੇ ਬੰਦੇ ਫੜੇ ਗਏ ਆ ਐਕਸੈਪਟ ਜਿਹੜੇ ਬਾਹਰ ਬੈਠਾ ਜਿੱਦੋਂ ਅਸੀਂ ਡੋਨੀ ਬੱਲ ਦੇ ਇਸ਼ਾਰੇ ਤੇ ਹੋਇਆ ਉਹ ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰੇ ਲਿਆਸ ਮੱਖਣ ਹੈ ਜੀ ਇੱਕ ਹੋਰ ਰਹਿ ਗਿਆ ਇਹਦੇ ਵਿੱਚ ਉਹਦੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲੈਣਗੇ ਇੱਕ ਵਾਰੀ ਹਾਂਜੀ ਇਹਨਾਂ ਦੀ ਜਿਹੜੀ ਪਲੈਨਿੰਗ ਹੈਗੀ ਇਹ ਦੋਨੀ ਬੱਲ ਦੇ ਕਹਿਣ ਤੇ ਇਹਨਾਂ ਦੀ ਕਾਫੀ ਟਾਈਮ ਤੋਂ ਪਲੈਨਿੰਗ ਸੀਗੀ ਇੱਕ ਦੋ ਜਗ੍ਹਾ ਹੋਰ ਵੀ ਪਹਿਲਾਂ ਕਬੱਡੀ ਟੂਰਨਾਮੈਂਟ ਬਾਕੀ ਮੈਂ ਆਪਰੇਸ਼ਨਲ ਡਿਟੇਲਸ ਹੀ ਦੱਸਦਾ ਲੇਕਿਨ ਉਧਰ ਚ ਵੀ ਇਹ ਗਏ ਸੀਗੇ ਉਹਨੂੰ ਹਿੱਟ ਕਰਨ ਲਈ ਲੇਕਿਨ ਉੱਥੇ ਕਿਸੇ وجہ ਕਰਕੇ ਇਹਨਾਂ ਤੋਂ ਕੰਪਲੀਟਲੀ ਉਹਨੂੰ ਕਲੀਨ ਨਹੀਂ ਇਹਨਾਂ ਨੂੰ ਸ਼ਾਟ ਮਿਲਿਆ ਤਾਂ ਨਹੀਂ ਕਰ ਪਾਏ ਲੇਕਿਨ ਇਹਨਾਂ ਦੀ ਪਲੈਨਿੰਗ ਜਿਹੜੀ ਹੈਗੀ ਉਹ ਪਿਛਲੇ ਘੱਟੋ ਘੱਟ ਡੇਢ ਦੋ ਮਹੀਨੇ ਤੋਂ ਇਸ ਬੰਦੇ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਉਹ ਲਗ ਲਗ ਜਗ੍ਹਾ ਤੇ ਕਬੱਡੀ ਟੂਰਨਾਮੈਂਟ ਸੀਗੇ ਉਹ ਉੱਥੇ ਕੀਤੀ ਗਈ ਸੀ ਸਰ ਆਏ ਕਿੰਨੇ ਸੀਗੇ ਬਰਮਾਸਤਾਨ ਆਏ ਸੀ ਦੋ ਆਏ ਸੀ ਤਿੰਨ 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 ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਮੌਕੇ ਤੇ ਆਏ ਸੀ ਮਾਰਨ ਲਈ ਚੌਥਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿੱਛੇ ਫਲੈਟ ਦੇ ਵਿੱਚ ਬੈਠਾ ਹੋਇਆ ਸੀਗਾ ਉਹਦੀ ਸਾਡੇ ਕੋਲ ਹੁਣ ਫੁਟੇਜ ਵਗੈਰਾ ਵੀ ਹੈਗੀ ਹੈ ਜਦੋਂ ਉਹ ਉੱਥੇ ਗਏ ਐ ਸਮਾਨ ਪਹਿਲਾਂ ਹੁੰਦੇ ਜਾਂਦੇ ਆ ਦੀ ਬੈਕਵਰਡ ਫਾਰਵਰਡ ਟਰੈਕ ਕੀਤਾ ਗਿਆ ਉਹ ਸਾਰੇ ਸੀਗੇ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਮੋਡਿਊਲ ਸੀ ਉਹਦੇ 'ਚ ਇੱਕ ਮੁੰਡਾ ਸੀਗਾ ਜੀ ਗਗਨ ਨਾਮ ਦਾ ਜਿਹਨੇ ਰੈਕੀ ਕੀਤੀ ਸੀਗੀ ਪਹਿਲਾਂ ਇੱਥੇ ਰਹਿ ਕੇ ਸਾਡਾ ਪੂਰੇ ਏਰੀਆ ਦੇ ਵਿੱਚ ਉਸ ਤੋਂ ਇਲਾਵਾ ਐਸ਼ਦੀਪ ਸੀਗਾ ਜੀ ਜਿਹੜਾ 메ਨ ਫਾਈਨੈਂਸਰ ਔਰ ਇਹਨਾਂ ਨੂੰ ਨਾਲ ਮਤਲਬ ਕੰਟਰੋਲ ਕਰ ਰਿਆ ਸੀ ਜਾਂ ਕੋਆਰਡੀਨੇਟ ਕਰ ਰਿਆ ਸੀ ਇਹ ਸੀਗਾ ਉਹ ਸਰ ਜਿਹੜਾ ਇੰਕਾਉਂਟਰ ਕੀਤਾ ਸੀਗਾ ਉਹਦਾ ਉਹ ਮੈਂ ਉਹ ਉਦੋਂ ਵੀ ਤੁਹਾਨੂੰ ਹਰਪਿੰਦਰ ਮਿੱੱਡੀ ਦਾ ਮੈਂ ਤੁਹਾਨੂੰ ਉਦੋਂ ਵੀ ਬਰੀਫ ਕੀਤਾ ਸੀ ਵੀ ਐਸ਼ਦੀਪ ਦੇ ਕਹਿਣ ਦੇ ਉੱਪਰ ਜਿਹੜਾ ਉਹ ਹਰਪਿੰਦਰ ਮਿੱੱਡੀ ਹੈਗਾ ਉਹ ਇਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਲਾ ਲੋ ਡਾਇਰੈਕਸ਼ਨ ਦੇ ਰਿਆ ਸੀ ਕੋਆਰਡੀਨੇਟ ਕਰ ਰਿਆ ਸੀ ਸਰ ਹੋਰ ਵੀ ਨਾ ਕੋਈ ਇਨਵੋਲਵਮੈਂਟ ਲੋਕਲ ਕੋਈ ਇਨਵੋਲਵਮੈਂਟ ਸਾਹਮਣੇ ਨਹੀਂ ਨਾ ਤੁਸੀਂ ਜਾ ਕੇ ਇੱਕ ਫਲੈਟ ਜਿਹੜਾ ਆਇਡੈਂਟੀਫਾਈ ਕੀਤਾ ਖਰੜ ਦੇ ਵਿੱਚ ਇਹ ਕੋ ਫਲੈਟ ਵਾਲਾ ਜਿਹੜਾ ਆਇਡੈਂਟੀਫਾਈ ਕੀਤਾ ਉਹ ਅਸੀਂ ਹੁਣ ਚੈੱਕ ਕਰਨਾ ਵੀ ਉਹਨਾਂ ਨੂੰ ਪਤਾ ਸੀਗਾ ਕਿਰਾਏ ਤੇ ਦੇਣ ਤੋਂ ਪਹਿਲਾਂ ਜਾਂ ਫਿਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ ਨਹੀਂ ਕਰਾਈ ਸੀ ਉਸ ਤੋਂ ਇਲਾਵਾ ਹੋਰ ਵੀ ਇਹਨਾਂ ਦੀ ਜਿਹੜੀ ਇਨਟੈਰੋਗੇਸ਼ਨ ਚੱਲ ਰਹੀ ਉਹ ਚ ਹੋਰ ਵੀ ਅੱਗੇ ਗੱਲਾਂ ਆ ਰਹੀਆਂ ਜਿਹੜੇ ਹਾਲੇ ਆਪਾਂ ਲੂਜ਼ ਹੈਗੇ ਜਿਹੜੇ ਕੰਪਲੀਟ ਕਰਾਂਗੇ ਇਹਦਾ ਰਿਮਾਂਡ ਲੈਣ ਤੋਂ ਨਹੀਂ ਰੁਕੇ ਨਹੀਂ ਜੀ ਉਸ ਤੋਂ ਬਾਅਦ ਤਾਂ ਨਿਕਲ ਗਏ ਨਾ ਇਹ ਇੱਕਦਮ ਗੱਡੀਆਂ ਚੇਂਜ ਕਰਕੇ ਉਸ ਤੋਂ ਪਹਿਲਾਂ ਉੱਥੇ ਰੁਕੇ ਹੋਏ ਸੀ ਇਹ ਜਿਹਨਾਂ ਨੂੰ ਨੌਲੇਜ ਸੀਗੀ ਜਾਂ ਜਿਹਨਾਂ ਨੂੰ ਪਤਾ ਸੀ ਇਸ ਮਰਡਰ ਬਾਰੇ ਜਿਹਨਾਂ ਨੂੰ ኦਪਰੇਸ਼ਨਲ ਤਰੀਕੇ ਪਤਾ ਸੀ ਕਿੱਥੇ ਕਿੱਥੇ ਜਾ ਸਕਦੇ ਸੀ ਇਹਨਾਂ ਦਾ ਬੇਸਿਕਲੀ ਜੋ ਹੁਣ ਤੱਕ ਪਤਾ ਲੱਗਿਆ ਜੀ ਇਹ ਇੱਥੋਂ ਟੈਕਸੀ ਚੇਂਜ ਕਰਕੇ ਪਾਣੀਪੱਤ ਤੱਕ ਗਏ ਸੀ ਪਾਣੀਪੱਤ ਤੋਂ ਦੁਬਾਰਾ ਇਹਨਾਂ ਨੇ ਇੱਕ ਹੋਰ ਟੈਕਸੀ ਲਈ ਦਿੱਲੀ ਗਏ ਦਿੱਲੀ ਤੋਂ ਇਹ ਮੁੰਬਈ ਮੁੰਬਈ ਤੋਂ ਬੈਂਗਲੌਰ ਬੈਂਗਲੌਰ ਤੋਂ ਕੋਲਕਾਤਾ ਫਿਰ ਕੋਲਕਾਤਾ ਤੋਂ ਫਿਰ ਸਿਲੀਗੁੜੀ ਗਏ ਫਿਰ ਦੁਬਾਰਾ ਕੋਲਕੱਤੇ ਆਏ ਤੇ ਉੱਥੇ ਇਹ ਫੜੇ ਗਏ ਨੇ ਇਹਦੇ 'ਚ ਮੁੰਬਈ ਵੀ ਜਿਹੜੀ ਸਾਡੀ ਟੀਮ ਹੈਗੀ ਹੈ ਨਾਲ ਏਜੀਡੀਐਫ ਦੀ ਟੀਮ ਸੀਗੀ ਜੀ ਡੀਐਸਪੀ ਡੀ ਸਾਹਿਬ ਰਾਜਨ ਪਰਮਿੰਦਰ ਜੀ ਆਪ ਉਥੇ 2-3 ਦਿਨ ਲਗਾਤਾਰ ਮੁੰਬਈ ਫਿਰ ਅੱਗੇ ਬੈਂਗਲੌਰ ਤੱਕ ਕੈਂਪ ਕਰਦੇ ਰਹੇ ਬਟ ਉਥੇ ਇਹ ਹੱਥ ਨਹੀਂ ਆਏ ਕਿਤੇ ਉਹਨਾਂ ਕਿਤੇ ਅੱਗੇ ਨਿਕਲੀ ਜਾ ਰਹੀ ਸੀ ਜਿੱਥੋਂ ਸਰੋ ਟ੍ਰੇਲ ਮਿਲ ਰਹੀ ਥੋੜਾ ਪਿੱਛੇ ਚੱਲ ਰਹੀ ਸੀ ਇਹਨਾਂ ਲੋਕ ਲੇਕਿਨ ਜਿਹੜੀ ਇਹਦੀ ਮੂਵਮੈਂਟ ਸੀ ਉਹ ਉਦੋਂ ਤੋਂ ਹੀ ਅਸੀਂ ਟਰੈਕ ਕਰ ਰਹੇ ਸੀ ਕਿਤੇ ਨਾ ਕਿਤੇ ਤੇ ਅਲਟੀਮੇਟਲੀ ਕਲਕੱਤਾ ਜਾ ਕੇ ਜਿਹੜੀ ਨਾਲ ਸੈਂਟਰਲ ਏਜੰਸੀਜ਼ ਦੀ ਹੈਲਪ ਕੀਤੀ ਲਈ ਗਈ ਨਾਲ ਕਲਕੱਤਾ ਪੁਲਿਸ ਤੇ ਬੰਗਾਲ ਐਸਟੀਐਫ ਨੇ ਹੈਲਪ ਕੀਤੀ ਇਹਨਾਂ ਨੂੰ ਫੜਨ ਦੇ ਵਿੱਚ ਹਵੜਾ ਦੇ ਵਿੱਚ ਨਹੀਂ ਹਲੇ ਉਹ ਕਲੈਰਿਟੀ ਨਹੀਂ ਹੈ ਜੀ ਵੀ ਕਿ ਅੱਗੇ